ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਇੱਕ ਆਪਾਂ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ ਆ ਗਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ, ਜਿਹੜੇ ਆਪਣੇ ਖਰਗੋਸ਼ਾਂ ਦਾ ਖੁੱਡਾ ਸੀ, ਉਹਨਾਂ ਨੂੰ ਆਪਾਂ ਗੇਟ ਲਾਵਾਂਗੇ ਅੱਜ। ਤੇ ਆਪਾਂ ਸਮਾਨ ਲੈ ਆਏ ਆ, ਟਰੈਲ ਟਰੂਲ ਵੀ ਲੈ ਆਏ ਆ, ਠੀਕ ਹੈ। ਤੇ ਬਾਕੀ ਇਹਨੂੰ ਕਰਦੇ ਹੁਣ ਸੈੱਟ ਵੈਟ, ਤੇ ਬਾਕੀ ਇਹਦਾ ਮੇਚਾ ਮੂਚਾ ਮਤਲਬ ਜੋ ਵੀ ਆ ਲੈਨੇ ਆ, ਇਹਦੀ ਲੰਬਾਈ ਲੰਬੂਈ ਦੇਖਦੇ ਆ, ਠੀਕ ਹੈ, ਕਿੱਥੇ ਸੱਲ ਕੱਢਣਾ, ਕਿੱਥੇ ਨਹੀਂ ਕੱਢਣਾਗਾ, ਠੀਕ ਹੈ। ਤੇ ਬਾਕੀ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ, ਤੇ ਫਿਰ ਆਪਾਂ ਮਿਲਦੇ ਆ ਵੀਡੀਓ ਦੇ ਵਿੱਚ ਤੇ ਕਰਦੇ ਵੀਡੀਓ ਨੂੰ ਸਟਾਰਟ, ਠੀਕ ਹੈ। ਆਪਾਂ ਮਿਣਤੀ ਕਰਨ ਲੱਗੇ ਆ ਇੰਚੀ ਟੇਪ ਨਾਲ ਤੇ ਦੇਖਦੇ ਆ ਪਹਿਲਾਂ ਉਹਨੂੰ ਇੱਥੇ ਇੰਚੀ ਟੇਪ ਕਰੇਗਾ ਪਹਿਲਾਂ।
ਉਹ ਖੜ ਜਾ।
ਇਹ ਅੰਦਰੋਂ ਗਿਣਨਾ ਤੇ ਬਾਹਰੋਂ ਕੀ ਆ ਵੈਸੇ ਤਾਂ?
2 ਫੁੱਟ 6 ਇੰਚ।
ਅੱਛਾ, ਤੇ ਉਹ ਵੇਖ ਫਿਰ। ਗੇਟ ਵੀ ਉਹ ਲਿਬੜਿਆ ਜਿਹਾ ਪਿਆ ਹੋਣਾ ਨਾ ਮਿੱਟੀ ਜੀ ਕਰਨ। ਚਾ ਫਿਰ ਇੱਟਾਂ ਹੇਠਾਂ ਲਾਉਣੀਆਂ ਪੈਣਗੀਆਂ ਆਪਾਂ ਨੂੰ ਥੋੜਾ ਇਹਨੂੰ ਹੋ ਜੀ। ਇਹਨਾਂ ਨੂੰ ਇੱਟਾਂ ਨੂੰ ਨੇੜੇ ਕਰਨਾ ਪੈਣਾ ਤੇ ਲੋੜ ਹੀ ਨਹੀਂ। ਇੱਕ ਵਾਰੀ ਦੇਖ ਲੈ ਦੋਨੋਂ ਸਾਈਡ ਨਾ, ਮਤਲਬ ਆ ਬਰਾਬਰ ਹੋਵੇ, ਦੇਖੀ ਆਹ ਚੀਜ਼ ਬਰਾਬਰ ਹੋਵੇ, ਕਿਤੇ ਉਧਰ ਜ਼ਿਆਦੀ ਹੋਵੇ, ਇੱਧਰ ਥੋੜੀ ਹੋਵੇ।
ਨਾ, ਉਹੀ ਵੇਖਣੀ ਆ।
ਹਾਂ, ਚੜ੍ਹਾਈ ਦੇਖ ਲਈ, ਬਰਾਬਰ ਜੀ ਦੀ ਹੋਵੇ ਦੋਨੋਂ ਸਾਈਡ। ਇੱਕ ਮਿੰਟ, ਅੰਦਰੋਂ ਕੀ ਸਿਸਟਮ ਫੜ ਕੇ ਰੱਖਾਂ। ਕਿੰਨਾ?
ਇਹ 6 ਇੰਚ ਸੀਗਾ ਨਾ?
ਹਾਂ, 2 ਫੁੱਟ 6 ਇੰਚ ਸੀਗਾ। ਤੇ ਆ ਕਿੰਨਾ, 3 ਫੁੱਟ ਹੋਊਗਾ?
4 ਇੰਚ ਹੋ ਗਿਆ।
ਹਾਂ।
4 ਤੇ 5। 4 ਤੇ 5 ਕਿੰਨਾ ਹੋ ਗਿਆ?
4 ਤੇ 5 9।
8।
4 ਤੇ 5।
8 ਇੰਚ ਹੋ ਗਿਆ।
ਅੱਛਾ।
ਹੁਣ 4 ਇੰਚ ਇੱਧਰ ਵਧਾਉਣਾ, 4 ਇੱਧਰ ਵਧਾਉਣਾ।
9 ਆ। ਅੱਛਾ। ਠੀਕ ਆ, ਫਿਰ ਉਹ ਕੱਢ ਦੇਣਾ ਇੱਕ।
ਹੈ?
ਜਿਹੜਾ ਦੱਸਿਆ ਸੀ।
ਹਾਂ, ਉਹ ਕੱਢ ਦਾਂਗੇ।
ਚੜ੍ਹਾਈ ਵੇਖ ਪੂਰੀ ਬਰਾਬਰ ਦੀ ਆਈ ਜਾਂਦੀ ਦੋਨਾਂ ਬੰਨੇ, ਉਹ ਵੇਖ ਪਹਿਲਾਂ ਤਾਂ।
ਉਹਦਾ ਲੈਵਲ ਕਰਨਾ ਪੈਣਾ ਇਹਦਾ।
ਉਹ ਨਹੀਂ।
ਹਾਂ।
ਆਹ ਵਾਲੀ ਦੇਖ, ਇੱਧਰਲੀ ਸਿਰੋਂ ਦੇਖੀ।
ਉਹ ਤਾਂ ਮੈਨੂੰ ਪਤਾ, ਉਹ ਬਰਾਬਰ ਕਰਾਂਗੇ, ਤਾਈਓ ਤਾਂ ਮਿਨੀ ਆ।
ਹਾਂ। ਉਹ ਵੇ ਕਹਿਣਾ ਮੈਂ ਤੈਨੂੰ, ਬਾਕੀਆਂ ਬਾਹਰ ਤਾਂ ਠੀਕ ਹੈ ਇੰਨਾ। ਹੁਣ ਭਲਾ ਇੱਧਰ ਕਬੂਤਰ ਰੱਖ ਲਓ, ਜੋ ਮਰਜ਼ੀ ਰੱਖ ਲਓ, ਹਨਾ।
3 ਫੁੱਟ 5 ਇੰਚ, 3।
ਬਾਕੀ ਆਪਾਂ ਤਾਂ ਛੱਡਣ ਦਾ ਵੈਸੇ ਸਿੱਜੜਾ ਇੱਕ ਵਾਰੀ, ਠੀਕ ਹੈ। ਆਹ ਕਿਵੇਂ ਬਾਹਰ ਜਾ ਉੱਪਰੋਂ ਹਿੱਲ ਹੁੱਲ ਗਿਆ, ਕੋਈ ਚੜ੍ਹ ਚੁੜ ਗਿਆ ਹੋਣਾ, ਭੈਣ ਚੋ ਲਾ ਲੂ ਦਿੱਤਾ ਹੋਣਾ ਕਿਸੇ ਨੇ।
ਪਤਲੀ ਟਾਇਲ ਚੱਕ ਉੱਥੋਂ ਕੋਈ।
ਪਤਲੀ ਟਾਇਲ ਲਿਆਉਣਾ ਤੇ ਪਹਿਲਾਂ ਇਹਨੂੰ ਸੈੱਟ ਸੁੱਟ ਕਰ ਲਈਏ, ਠੀਕ ਹੈ ਬਾਈ, ਤੇ ਫਿਰ ਆਪਾਂ ਮਿਲਦੇ ਹਾਂ ਥੋੜੀ ਦੇਰ ਬਾਅਦ, ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਹੁਣ ਆਪਾਂ ਨਿਸ਼ਾਨੀਆਂ ਲਾ ਲੀਆਂ, ਠੀਕ ਹੈ, ਇੱਧਰ, ਤੇ ਹੁਣ ਆਪਾਂ ਸੈੱਲ ਕੱਢਣ ਦੀ ਤਿਆਰੀ ਕਰੀ ਜਾਂਦੇ ਹਾਂ ਤੇ ਬਾਕੀ ਆਹ ਕੱਸੂਗਾ, ਠੀਕ।
ਇਹਨੂੰ ਲੂਜ ਕਰ ਲਓ, ਟਾਈਟ ਕਰ ਲਓ ਕੱਸਣ ਲਈ।
ਅੱਛਾ।
ਕੱਸਣ ਲਈ ਟਾਈਟ ਕਰ ਲਓ, ਵਿੱਚ ਇਹਨੂੰ ਪਾਉਣ ਲਈ ਲੂਜ ਕਰਕੇ ਇਹਨੂੰ ਐ ਕੱਸੋ, ਠੀਕ ਹੈ।
ਅੱਛਾ। ਹਾਂ। ਅੱਛਾ।
ਜਦੋਂ ਇਹ ਫਿਰਨ ਲੱਗ ਜੇ ਤੇ ਇਹਨੂੰ ਥੋੜਾ ਥੋੜਾ ਕੱਸ ਦੋ, ਇਹਦੀ ਚਾਬੀ ਆਉਂਦੀ ਆ।
ਠੀਕ ਹੈ।
ਤੇ ਨਾਲ ਕੱਸ ਕੇ ਤੇ ਉਹਦੇ ਨਾਲ ਹੋ ਜਾਂਦੀ ਹੈ ਟਾਈਟ।
ਠੀਕ ਹੈ, ਬਾਕੀ ਅਸੀਂ ਵੀ ਪਹਿਲੀ ਵਾਰੀ ਵਰਤਣ ਲੱਗੇ ਆ, ਠੀਕ ਹੈ।
ਪਹਿਲੀ ਵਾਰੀ ਚਲਾਉਣ ਲੱਗੇ ਆ।
ਤੇ ਥੋੜਾ ਜਿਹਾ ਬਾਕੀ ਅਸੀਂ ਪੁੱਛ ਪੁੱਛ ਕੇ ਆਏ ਸੀਗੇ, ਮੈਂ ਕਿਹਾ ਚੱਲ ਜਿਹੜੇ ਵੀਰ ਭਰਾ
ਅਸੀਂ ਕਿਰਾਏ ਤੇ ਨਹੀਂ ਲਿਆਏ ਕਿਉਂਕਿ ਕਿਰਾਇਆ ਵੀ ਬਹੁਤ ਬਣ ਜਾਂਦਾ, ਅਸੀਂ ਆਪਦੀ ਚੀਜ਼ ਬਣਾਈ ਆ।
ਆਪਦੀ ਮੋਲੀ ਲੈ ਆਏ ਆ ਤੇ ਬਾਕੀ ਆਪਾਂ ਨੂੰ ਤੁਹਾਨੂੰ ਪਤਾ ਲੋੜ ਪੈਂਦੀ ਰਹਿੰਦੀ ਹੈ ਹਨਾ, ਤੇ ਆਪਾਂ ਬਾਕੀ ਫੱਟੀਆਂ ਫੁੱਟੀਆਂ ਵੀ ਲਾਉਣੀਆਂ ਖੁੱਡਿਆਂ ਦੇ ਵਿੱਚ, ਫੇਰ ਆਪਾਂ ਨੂੰ ਲਿਆਉਣੀ ਪਊਗੀ। ਤੇ ਹੁਣ ਆਪਾਂ ਕੱਢਦੇ ਹਾਂ ਸੱਲ, ਠੀਕ ਹੈ, ਉੱਧਰੋਂ। ਲਓ ਜੀ, ਕਰ ਦੀ ਸਟਾਰਟ, ਫਿਰ ਦੇਖੋ ਕਿਵੇਂ ਗੇਟ ਲੱਗਦਾ, ਠੀਕ ਹੈ। ਹੁਣ ਆਪਾਂ ਦੂਜੀ ਕਰਨ ਲੱਗੇ ਆ ਤੇ ਉਹ ਤਾਂ ਆਪਣਾ ਸੱਲ ਵਧੀਆ ਨਿਕਲ ਗਿਆ ਵਾ। ਤੇ ਆਪਾਂ ਕਿੱਲ ਵੀ ਇੱਕ ਵਾਰੀ ਪਾ ਕੇ ਦਿਖਾਈ, ਉਹ ਕਿੱਲ ਬਾਅਦ ਚ ਕੱਢਦੇ ਆ। ਦਿਖਾ ਦੇ ਇੱਕ ਵਾਰੀ ਸੂਟ ਵਾ।
ਦੇਖੋ।
ਪ੍ਰੋਪਰ ਹੀ ਆ ਗਿਆ ਸੀਗਾ, ਬਸ ਰਹਿਣ ਦੇ ਆਈ। ਤੇ ਬਾਕੀ ਹੁਣ ਆਹ ਕੱਢਦੇ ਆ, ਠੀਕ ਹੈ, ਇਹਨੂੰ ਵੀ ਕੱਢਦੇ ਆ।
ਇੱਕ ਮਿੰਟ ਰੁਕੋ।
ਦੇਖ ਲੈ ਇੱਕ ਵਾਰੀ ਫੇਰ ਕਿਤੇ ਗਲਤ, ਕਿਉਂਕਿ ਨਾ ਉਹ ਟੁੱਟ ਗਿਆ ਸੀ ਯਾਰ ਥੋੜਾ ਜਿਹਾ, ਇਹਨੇ ਸੱਟ ਜ਼ਿਆਦੀ ਮਾਰਤੀ। ਮਿਲ ਲੈ ਇਹਨੂੰ ਥੋੜਾ ਇਹਨੂੰ ਚੱਕ, ਹਾਂ ਚੱਕ ਕੇ ਕਰ, ਸਹੀ ਆ। ਹੁਣ ਦੇਖ, ਹੁਣ ਮਿਣ। ਬਾਕੀ ਹੇਠਾਂ ਆਪਾਂ ਕਿੱਲ ਫਸਾਤਾ, ਖੁੱਲਦਾ ਸਹੀ ਹੈ ਨਾ?
ਖੁੱਲੂਗਾ ਤਾਂ ਸਹੀ ਹੈ।
ਉਹ ਐ ਨਾ, ਬਾਕੀ ਤੇਲ ਤੂਲ ਲਾ ਲਾਂਗੇ ਆਪਾਂ ਹਜੇ ਕਬਜ਼ਿਆਂ ਨੂੰ।
ਇਹਦੇ ਨਾ ਬੈਕ ਸਾਈਡ ਸਪੋਰਟ ਲਾਉਣੀ ਪੈਣੀ ਲੱਕੜ ਦੀ ਇੱਧਰ ਵੇ।
ਉਹ ਕੋਣ ਨੀ, ਉਹ ਲਾ ਦਾਂਗੇ।
ਇੰਨੀ ਲੱਗੂਗੀ ਨਾ, ਨਹੀਂ ਤੇ ਗੇਟ ਵੱਜੂਗਾ ਜਾ ਕੇ ਕੰਧ ਨਾਲ।
ਕੋਣ ਨੀ, ਦੇਖਦੇ ਆ, ਪਹਿਲਾਂ ਤੂੰ ਆਹ ਕਰ ਜਿਹੜਾ ਕੰਮ ਆਪਾਂ ਕਰੀ ਜਾਂਦੇ ਨਾ, ਪਹਿਲਾਂ ਇਹਨੂੰ ਕਰ ਦੇ ਪੂਰਾ ਪਹਿਲਾਂ। ਬਾਕੀ ਇੱਕ ਵਾਰੀ ਉਹ ਵੇਖ ਲੈ ਨਾ ਨਿਸ਼ਾਨੀ ਇੱਕ ਵਾਰੀ ਫੇਰ।
ਨਿਸ਼ਾਨੀ ਤਾਂ ਬਸ ਉੱਥੇ ਹੀ ਲੱਗਣੀ ਆ।
ਇੱਕ ਵਾਰੀ ਦੂਰੀ ਲਾ ਲਾ, ਇੱਧਰੋਂ ਮੈਨੂੰ ਦਿਖ ਜੂਗੀ ਨਾ।
ਇੱਥੇ ਇੱਥੇ ਹੀ ਕੱਢਣਾ ਤਾਂ।
ਤਾਂ ਕੱਢਣਾ।
ਹਾਂ।
ਬਸ ਠੀਕ ਆ। ਬਾਕੀ ਆਵੇ ਨਿਸ਼ਾਨੀ ਜੀ ਦੇਖਦੀ ਪਈ ਆਵੇ ਮਾੜੀ ਜੀ।
ਇੱਥੇ ਕੱਢਣਾ।
ਨਹੀਂ ਨਹੀਂ, ਆਓ ਵੇ ਆਵੇ ਜਿੱਥੇ ਆ ਟੁੱਟਾ ਵਾ।
ਇੱਥੇ ਚੱਲਣੀ ਨਹੀਂ ਨਾ ਤਾਂ।
ਚੱਲੂਗੀ, ਕੁਛ ਤਾਂ ਕਰ, ਥੋੜੀ ਜਿਹੀ ਨੀਵੀਂ ਰੱਖੀ। ਲਓ ਫਿਰ ਅੱਜ ਨਾਲੇ ਖੁੱਡੇ ਦਾ ਗੇਟ ਵੀ ਤਿਆਰ ਕਰ ਹੀ ਦੇਣਾ, ਬੜੇ ਦਿਨ ਹੋ ਗਏ ਸੀਗੇ, ਮੈਂ ਕਰ ਹੀ ਦਈਏ ਤਿਆਰ। ਸੈੱਲ ਕੱਢ ਲੈਣ ਤੋਂ ਫਿਰ ਦਿਖਾਉਣੇ ਆ ਤੁਹਾਨੂੰ ਅੱਗੇ, ਫਿਰ ਮਾੜੀ ਮੋਟੀ ਨਾਲ ਕੋਈ ਕੰਮ ਕੁਮ ਕਰਾਉਣਾ ਪੈ ਜਾਂਦਾ ਯਾਰ, ਉਹ ਵੀ ਕਰਾਵਾਂਗੇ ਨਾਲ। ਲਓ ਜੀ, ਹੁਣ ਇੱਧਰੋਂ ਵੀ ਸੈੱਲ ਨਿਕਲ ਗਿਆ ਤੇ ਇੱਧਰੋਂ ਵੀ ਆਪਾਂ ਕਰਕੇ ਸੈਟਿੰਗ। ਹੁਣ ਗੇਟ ਲਾ ਕੇ ਦੇਖਦੇ ਇੱਕ ਵਾਰੀ ਦੋਨੋਂ ਆਪਾਂ ਲਾ ਕੇ ਸਰੀਏ ਆ, ਦੋਨੋਂ ਲਾ ਕੇ ਦਿਖਾ ਦੇ ਇੱਕ ਵਾਰੀ, ਸਹੀ ਲੱਗ ਗਿਆ ਤੇ ਨਹੀਂ ਕਿਤੇ ਭੈਣ ਚੋ ਗਲਤ ਨਿਸ਼ਾਨੀ ਲੱਗ ਗਈ ਹੋਵੇ ਹਨਾ।
ਥੋੜੀ ਲੱਗਦੀ ਆ ਮੇਰੇ ਹਿਸਾਬ ਨਾਲ। ਬਾਕੀ ਲਾਈ ਇੱਧਰ ਇੱਕ ਹੋਰ।
ਚੱਕੀ।
ਕਿੱਧਰ ਗਿਆ? ਆ ਪਿਆ।
ਮੇਰੇ ਹਿਸਾਬ ਨਾਲ ਤਾਂ ਨਹੀਂ ਨਿਕਲੂਗਾ।
ਆ ਲੈ, ਆ ਵੀ ਕਰ ਫਿਰ। ਉਹਨੂੰ ਫੜ ਕੇ ਰੱਖ, ਉਹ ਕਈ ਆ ਟੁੱਟ ਟੁੱਟ ਜਾਂਦਾ ਹੁੰਦਾ ਹੇਠੋਂ, ਪਤਲੀ ਜੀ ਆ ਉਹ। ਤੈਨੂੰ ਕਿਹਾ ਸੀ, ਚੱਲ ਥੋੜਾ ਜਿਹਾ ਉਹ ਹੈਗਾ, ਓਟ ਹੋ ਗਿਆ ਥੋੜਾ ਜਿਹਾ। ਚੱਲ ਸਹੀ ਆ, ਜ਼ਿਆਦਾ ਕੱਸਿਆ ਥੋੜਾ ਵਧੀਆ ਰਹਿੰਦਾ ਵਾ ਬਾਕੀ।
ਉਹ ਉਤਲੇ ਕਰਕੇ ਹੋਇਆ ਨਾ।
ਹਾਂ, ਤੈਨੂੰ ਮੈਂ ਕਹਿਤਾ ਸੀਗਾ ਥੋੜਾ ਜਿਹਾ ਓਟ ਆ।
ਥੋੜਾ ਜਿਹਾ ਟੇਢਾ ਹੋ ਗਿਆ ਨਾ।
ਚੱਲ ਕੁਛ ਨਹੀਂ ਹੁੰਦਾ ਭੈਣ ਚੋ ਨੂੰ, ਬਸ ਹੋ ਗਿਆ ਸੈੱਟ ਹੁਣ ਜਿੰਨਾ ਸੀਗਾ। ਇੱਥੇ ਕਿਹੜਾ ਘੁਲਣਾ ਸਿੱਜੜਾ ਨੇ। ਬਸ ਹੁਣ ਉਹ ਗੇਟ ਲਾ ਇੱਕ ਦੀ, ਦੇਖੀ ਉਹਨੂੰ ਲਾ ਕੇ।
ਉਹ ਨਹੀਂ, ਐ ਤਾਂ ਥੋੜਾ ਤਾਂ ਲੂਜ਼ ਵੀ ਹੋ ਜਾਊਗਾ ਉਤਲਾ।
ਉਹ ਤਾਂ ਕੋਨੀ ਹੋ ਹੀ ਜਾਣਾ, ਆਪੇ ਹੀ ਹੋ ਜਾਣਾ ਉਹਨੇ।
ਇਹਦੇ ਚ ਨਾ ਵਿੱਥ ਪਾਉਣੀ ਪੈਣੀ ਆ ਆਪਾਂ ਨੂੰ, ਮੈਂ ਤੈਨੂੰ ਦੱਸੀ ਤਾਂ ਜਾਨਾ, ਇਹ ਨਾ ਤਾਂ ਟਾਈਟ ਹੁੰਦਾ ਜ਼ਿਆਦਾ।
ਕੋਨੀ ਉਹ ਤਾਂ ਕਰ ਦਾਂਗੇ, ਕੁਛ ਕਰਾਂਗੇ, ਹੀਲਾ ਤਾਂ ਕਰਨਾ ਪੈਣਾ, ਨਹੀਂ ਤਾਂ ਕੋਈ ਵੜ ਜੂਗਾ ਫਿਰ ਐਂਦੀ, ਨਹੀਂ ਤੇ ਕੁਛ ਤਾਂ ਕਰਾਂਗੇ, ਨਹੀਂ ਤੇ ਨਾਲ ਲਾ ਦਾਂਗੇ ਯਾਰ, ਕੁਛ ਨਹੀਂ ਹੁੰਦਾ। ਪਹਿਲਾਂ ਤੂੰ ਉਹ ਸੈੱਲ ਕੱਢ, ਉਹ ਵੀ ਕੰਮ ਨਿਬੇੜੀਏ ਤੇ ਫਿਰ ਵੇਖੀਏ ਕੀ ਬਣਦਾ ਅੱਗੇ। ਬਾਕੀ ਅੱਜ ਮੌਸਮ ਵੀ ਖਰਾਬ ਹੋਇਆ ਪਿਆ ਵਾ। ਉੱਪਰਲਾ ਤੇਰੇ ਤੋਂ ਥੋੜਾ ਸੱਲ ਗਲਤ ਨਿਕਲਿਆ ਵੀ ਇਧਰੋਂ, ਵੈਸੇ ਦਿਖਦਾ ਪਿਆ ਵਾ।
ਉਤਲਾ।
ਹੂੰ।
ਪਰ ਇਹਨੂੰ ਕੱਢ ਦਾਂਗੇ ਦੁਬਾਰਾ।
ਨਹੀਂ ਨਹੀਂ, ਹੁਣ ਨਹੀਂ ਕੱਢਣਾ ਕੁੱਢਣਾ, ਬਸ ਕਰਦੇ ਇੱਥੇ ਹੀ। ਉਧਰ ਨਿਸ਼ਾਨੀਆਂ ਲਾ ਲੀਆਂ ਤੇ ਨਹੀਂ ਲਾਉਣੀਆਂ ਅਜੇ? ਉਧਰ ਵੇਖ ਲੈ ਇੱਕ ਵਾਰੀ।
ਕਿੱਧਰ?
ਉਹ ਪਰਲੀ ਸਾਈਡ ਨਿਸ਼ਾਨੀਆਂ ਲਾ ਉਧਰ। ਹਾਂ, ਇੱਧਰ।
ਸਹੀ ਕੋਈ ਉਹ।
ਆਹੀ ਦੇ ਦਾਂ? ਆ ਲੈ, ਦੋਨੋਂ ਹੀ ਚੱਕ ਲੈ ਲੈ।
ਆਹ ਵਾਸ਼ਲ ਰੱਖ ਲਈ।
ਉਹ ਤਾਂ ਪਈਆਂ, ਬਾਕੀ ਐਤਕੀ ਥੋੜੀ ਜਿਹੀ ਸੱਟ ਘੱਟ ਮਾਰੀ, ਕਿਤੇ ਤੋੜਦੇ ਅੱਗੇ ਵਾਂਗੂ।
ਇਹ ਤਾਂ ਮਿੱਟੀ ਜੀ ਆ।
ਚੱਲ ਇੱਕ ਵਾਰੀ ਮਾੜੀ ਨਿਸ਼ਾਨੀ ਤਾਂ ਲਾ ਦੇ ਯਾਰ, ਮਿੱਟੀ 'ਚ ਤਾਂ ਹੈਗੀ ਆ। ਬਸ ਹੁਣ ਹੇਠਲੀ 'ਚ ਵੇਖ ਲਾ। ਤੂੰ ਉਵੇਂ ਹੀ ਲਾ ਲਾ ਐਵੇਂ ਛੇੜੀ।
ਉਵੇਂ ਨਹੀਂ ਨਾ, ਉਹ ਇਹਦਾ ਲਾਲਾਂ ਤੇ ਆ ਜਿਹੜਾ ਢਲ ਜਾਈ ਜਾਂਦੀ ਆ, ਉਹਨੂੰ ਕਿੱਥੇ ਕੱਢਣਾ?
ਆ ਵੇਖ ਲਈ ਹੁਣ, ਸਹੀ ਲੱਗੀ ਨਾ? ਉੱਥੇ ਹੀ ਲੱਗੀ ਤੇ ਕਿਵੇਂ ਲੱਗੀ ਆ? ਕਿ ਗੇਟ ਥੋੜਾ ਟੁੱਟਾ ਫੁੱਟਾ ਜਿਹਾ ਹੈਗਾ ਵਾ, ਤਾਂ ਥੋੜਾ ਜਿਹਾ ਔਖਾ ਹੋਈ ਜਾਂਦੇ। ਬਸ ਬਸ, ਬਹੁਤ ਆ। ਅੱਗੇ ਇੱਟ ਤੋੜਤੀ ਸੀ। ਚੱਕੋ ਹੁਣ ਇੱਧਰੋਂ ਵੀ ਕਰਦੇ ਆ ਸੁਰਾਖ ਤੇ ਇਹਨੂੰ ਵੀ ਲਾ ਲਈਏ ਇੱਕ ਵਾਰੀ। ਆਹ ਗੇਟ ਨੂੰ ਵੀ ਲਾ ਦੇ, ਬਾਅਦ ਚ ਹੀ ਇਕੱਠੇ, ਉਹ ਇਕੱਠੇ ਹੀ ਲਾਵਾਂਗੇ।
ਲੱਗਾ ਰਹਿਣ ਦੇ। ਲੱਗਾ ਰਹਿਣ ਦੇ, ਲੱਗਾ ਰਹਿਣ ਦੇ।
ਹੈਂ? ਮੈਨੂੰ ਐ ਉਹ ਜਿਹੜੀ ਸਾਈਡ ਆ ਨਾ, ਉੱਥੋਂ ਮਾੜੀ ਜਿਹੀ ਟੁੱਟ ਨਾ ਜਾਵੇ ਜਿਵੇਂ ਆਹ ਹੋਵੇ।
ਯਾਰ ਐਵੇਂ ਟੁੱਟ ਜੂ ਇਹ।
ਚੱਲ ਫਿਰ ਕੱਢ ਇੱਧਰੋਂ ਵੀ। ਤੇ ਆਹ ਕੱਢ ਲਈਏ ਸੈੱਲ, ਫਿਰ ਦਿਖਾਉਣੇ ਆ ਤੁਹਾਨੂੰ ਗੇਟ ਜਦੋਂ ਲਾਵਾਂਗੇ ਨਾ, ਉਦੋਂ ਦਿਖਾਉਣੇ ਆ। ਹੁਣ ਪ੍ਰੋਪਰ ਹੀ ਦਿਖਾਵਾਂਗੇ।
ਤੇਰੇ ਸਭ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ।
ਸਲੋ ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜ਼ੇ, ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ, ਲੋਕਾਂ ਭਾਦੀ ਐਵੇਂ ਵਿੰਗੇ ਬੌਲੇ ਘੁੰਮਦੇ।
ਕਹਿੰਦੇ ਮਿੰਟੋ ਮਿੰਟ।
ਲਓ ਜੀ, ਹੁਣ ਆਪਾਂ ਅੰਦਰੋਂ ਕਰਨ ਲੱਗੇ ਆ, ਠੀਕ ਹੈ। ਅੰਦਰੋਂ ਥੋੜਾ ਜਿਹਾ ਬੜਾ ਜ਼ੋਰ ਲੱਗੀ ਜਾਂਦਾ ਇੱਕ ਤਾਂ ਹਨਾ, ਪਹਿਲੀ ਵਾਰੀ ਮਸ਼ੀਨ ਚਲਾਈ, ਸਾਨੂੰ ਡਰ ਵੀ ਆ ਕੁਛ ਨੁਕਸਾਨ ਨਾ ਹੋ ਜੇ ਮਸ਼ੀਨ ਦਾ ਵੀ, ਕਿਉਂਕਿ ਲੱਗ ਗਏ ਆਪਾਂ ਨੂੰ 5 ਮਿੰਟ ਲੱਗ ਗਏ, ਪਰ ਨਿਕਲਦਾ ਨਹੀਂ ਪਿਆ ਅੱਗੇ ਸੁਰਾਖ, ਜਾਂ ਤਾਂ ਇੱਟ ਪੱਕੀ ਕਰਨ ਹੋਈ ਜਾਂਦਾ। ਬਾਕੀ ਆ ਨਿਕਲਿਆ ਅੱਗੇ ਤਾਂ ਆਹ ਦੋਨੇ ਹੀ ਕੱਢਤੇ ਸੀ ਆਪਾਂ ਇੰਨੇ ਟਾਈਮ 'ਚ ਤਾਂ। ਬਾਕੀ ਹੁਣ ਅੰਦਰੋਂ ਕਰਦੇ ਆ ਸਟਾਰਟ ਤੇ ਦੇਖਦੇ ਆ ਕੀ ਟਾਈਮ ਲੱਗਦਾ ਕੀ ਨਹੀਂ ਲੱਗਦਾ। ਹੁਣ ਜੇ ਮੈਨੂੰ ਐ ਵੀ ਡਰ ਆ ਔਰ ਥੋੜਾ ਜਿਹਾ ਨਾ ਔਟ ਜੀ ਨਾ ਹੋ ਜੇ ਉਧਰੋਂ ਅੰਦਰੋਂ ਅੰਦਰੋਂ ਚੱਲ ਸਹੀ ਨਿਕਲਦਾ ਜਾਂਦਾ ਸੀ ਹਨਾ। ਬਾਕੀ ਦੇਖਦੇ ਜੋ ਮਰਜ਼ੀ ਹੁੰਦਾ, ਦੇਖਦੇ ਆ ਅੱਗੇ ਕੀ ਬਣਦਾ ਹਨਾ। ਤੇ ਫਿਰ ਗੇਟ ਗੂਟ ਲਾਉਣੇ ਆ, ਫਿਰ ਹੁਣ ਕਰਨਾ ਤਾਂ ਪਊਗਾ ਆਪਾਂ ਨੂੰ ਕੁਛ ਤਾਂ ਕੁਛ।
ਇੱਟ ਇਹ ਵੀ ਪੂਰੀ ਖਿੰਗ ਆ।
ਜੀ 10-15 ਮਿੰਟਾਂ ਬਾਅਦ ਆਪਣੇ ਤੋਂ ਇੱਕ ਸੁਰਾਖ ਹੀ ਨਿਕਲਿਆ, ਭੈਣ ਚੋ ਜਵਾਦਾ ਇੰਨੇ ਹੀ ਸਾਨੂੰ ਤਾਂ।
ਸਾਨੂੰ
ਮਾਂ ਵੀ ਲੱਗਾ ਰਿਹਾ ਤੇ ਆ ਵੀ ਲੱਗਾ ਰਿਹਾ, ਠੀਕ ਹੈ। ਤੇ ਹੁਣ ਇੱਕ ਵਾਰੀ ਫੇਰ ਮਿੰਤੀ ਕਰ ਲਈਏ, ਮੈਂ ਕਿਹਾ ਕਿਤੇ ਹੁਣ ਗਲਤ ਜਾਣਾ ਹੋ ਜੇ। ਤੇ ਬਾਕੀ ਆਹ ਸੁਰਾਖ ਰਹਿੰਦਾ, ਮੈਂ ਪਹਿਲਾਂ ਸੋਚਿਆ ਆਹ ਕੱਢ ਲਈਏ, ਫਿਰ ਮੈਂ ਕਿਹਾ ਚੱਲ ਹੁਣ ਇਹਨੂੰ ਲੱਗੇ ਹੀ ਆਹ ਹੀ ਕੱਢ ਲਈਏ ਹਨਾ।
ਸਾਨੂੰ ਲੱਗਦਾ ਦੂਜਾ ਪਾਰਟ ਬਣਾਉਣਾ ਪੈਣਾ ਗੇਟ ਤੇ ਹੀ।
ਇਹ ਨਹੀਂ ਨਹੀਂ, ਇੱਕ ਚ ਹੀ ਆਜੂ ਸਿਸਟਮ ਕੰਮ ਆਪਣਾ।
ਨਹੀਂ, ਜੇ ਬਣਾਉਣਾ ਪਿਆ ਬਣਾਉਣਾ ਹੀ ਪਊਗਾ।
ਨਹੀਂ ਬਣਨਾ ਹੀ ਨਹੀਂ, ਆਜੂਗਾ ਸੈੱਟ ਯਾਰ। ਥੋੜਾ ਜਿਹਾ ਓਏ ਪਰਾਂ ਨੂੰ ਕਰ ਥੋੜਾ ਜਿਹਾ। ਹਾਂ, ਹੁਣ ਇੱਥੋਂ ਵੇਖ ਲੈ ਨਿਸ਼ਾਨੀ ਜੀ ਲਾ ਕੇ ਦੋਨੋਂ ਸੈੱਟ ਕਰਕੇ।
ਗੇਟ ਦੋਵੇਂ ਗਲਤ ਲੱਗ ਗਏ।
ਹੈਂ?
ਉਹ ਪਰਲਾ ਇੱਕ ਕੱਸਣਾ ਪੈਣਾ ਆਪਾਂ ਨੂੰ ਨਟ।
ਇੱਕ ਕੱਸ ਲੈਨੇ ਆ ਫਿਰ, ਫੇਰ ਹੀ ਆ ਨਾ ਪਤਾ ਚੱਲੂਗਾ, ਐ ਥੋੜਾ ਹੁਣ ਚੱਲੂ।
ਹੁਣ ਆ ਵੇਖ ਆ ਕਿੱਥੇ ਆਈ ਜਾਂਦਾ।
ਹਾਂ, ਅੱਛਾ ਕੋਨੀ ਐ ਲਾ ਦਾਂਗੇ, ਭੈਣ ਚ ਕੁਛ ਤਾਂ ਆਊਗਾ ਹੀ। ਇਹਨੂੰ ਪਰਾਂ ਨੂੰ ਕਰ। ਹਾਂ ਇਹਨੂੰ, ਹਾਂ ਇਹਨੂੰ ਪਰਾਂ ਨੂੰ ਕਰਕੇ ਜਿੱਥੇ ਉਹਦਾ ਹੁਣ ਸੈੱਟ ਆਉਂਦਾ ਉੱਥੇ ਉੱਥੇ ਕੱਢ ਦੇ ਉਹਦਾ ਸਿੱਲ।
ਆ ਵੀ ਜੋੜਾਂ ਨਾਲ।
ਹਾਂ ਬਸ ਸਹੀ ਆ। ਹੁਣ ਜਿੱਥੇ ਉਹਦਾ
ਤੇ ਉਹ ਨਹੀਂ, ਉਹ ਬੂਹਾ ਫਿਰ ਕਿਵੇਂ ਕਰਾਂਗੇ?
ਕਿਹੜਾ?
ਉਹ
ਉਹ ਕਿਹੜਾ?
ਮੰਨ ਲਾ ਇਹ ਤਾਂ ਇੱਥੇ ਕਰ ਦੇਗਾ, ਠੀਕ ਆ।
ਹਾਂ, ਉਹ ਫਰਕ ਫੁਰਕ ਨੂੰ ਕੋਈ ਚੱਕਰ ਨਹੀਂਗਾ।
ਕਿਆ ਇੰਨਾ ਫਰਕ?
ਫਰਕ ਨੂੰ ਇੱਥੇ ਆਪਾਂ ਗੇਟ ਲਾਉਣਾ ਤੇ ਆਪਾਂ ਉੱਥੇ ਦਿਖਾਉਣਾ ਇਹਨਾਂ ਨੂੰ, ਹਾਂ ਵੀ ਸ਼ੋਅ ਦਿਖਾਉਣੀ ਇਹਨਾਂ ਦੀ। ਉਹ ਉੱਥੇ ਜਿੱਥੇ ਹੁਣ ਇਹਦਾ ਨਿਸ਼ਾਨੀ ਲਾ ਕੇ ਤੇ ਸਿੱਲ ਕੱਢ ਦੇ ਦੂਰੀ ਯਾਰ ਲਾ ਨਿਸ਼ਾਨੀ।
ਬਸ ਉਹ ਤਾਂ ਲੱਗੀ ਆ ਫਿਰ। ਆ ਵੀ ਲੱਗੀ ਆ।
ਬਸ ਫਿਰ ਬਸ ਠੀਕ ਹੈ, ਇਹਨੂੰ ਬਾਹਰ ਕੱਢ ਲਾ ਹੁਣ।
ਗਾਰੇ ਵਾਲੀ ਚਨਾਈ ਸੀ ਇਹ ਤਾਂ।
ਤੇ ਬਾਕੀ ਕੱਸਦੇ ਕੁਸਦੇ ਆ, ਬਾਕੀ ਆ ਵੀ ਹੁਣ ਦੇਖਦੇ ਇਹਦੇ ਤੇ ਕਿੰਨਾ ਟਾਈਮ ਲੱਗਦਾ। ਬਾਕੀ
ਇਹਦੇ ਤੇ ਤਾਂ ਲੱਗਣਾ ਹੀ ਨਹੀਂ, ਗਾਰੇ ਵਾਲੀ ਚਨਾਈ ਚ।
ਗਾਰੇ ਵਾਲੀ ਤਾਂ ਹਾਂ ਹੈਗੀ ਆ। ਬਾਕੀ ਤੇ ਯਾਰ ਅੱਗੇ ਤੂੰ ਤਾਂ ਆਈ ਜਾਂਦੀ ਆ, ਗਾਰੇ ਵਾਲੀ ਨਹੀਂ ਤੈਨੂੰ ਜਵਾ ਦੇਣਾ। ਥੋੜਾ ਜਿਹਾ ਲੱਗੂਗਾ, ਰੰਗ ਰੁੰਗ ਕਰ ਦਾਂਗੇ ਮਾੜਾ ਮੋਟਾ, ਫਿਰ ਸੋਹਣਾ ਲੱਗੂਗਾ। ਬਾਕੀ ਆ ਜਾਲੀਆਂ ਜੂਲੀਆਂ ਤੇ ਆਪਾਂ ਨਵੀਂ ਜਾਲੀ ਲਾ ਦਾਂਗੇ, ਤੇ ਬਾਕੀ ਇੱਕ ਜਾਲੀ ਆਪਾਂ ਅੰਦਰ ਵੀ ਲਾਉਣੀ ਆ, ਉਹ ਵੀ ਤੁਹਾਨੂੰ ਪਤਾ ਹੈ ਨਾ ਉਧਰ। ਬਾਈ ਜੀ ਹੁਣ ਕਰਤਾ ਇੱਕ ਵਾਰੀ ਤਾਂ ਤਿਆਰ। ਬਾਕੀ ਜਿਹੜੇ ਇਹਦੇ ਪ੍ਰੋਪਰ ਜਿਹੜੇ ਕੱਸਣੇ ਆ, ਠੀਕ ਹੈ, ਉਹ ਆਪਾਂ ਚਾਬੀ ਨਾਲ ਕੱਸ ਦਾਂਗੇ। ਤੇ ਇੱਕ ਵਾਰੀ ਲਾ ਕੇ ਦਿਖਾ ਦੇ, ਠੀਕ ਹੈ, ਐ ਲੱਗ ਜਾਣਗੇ। ਬਾਕੀ ਹੁਣ ਆਪਾਂ ਕੁੰਡੇ ਲਾ ਦਈਏ ਪਹਿਲਾਂ, ਜਿਹੜਾ ਕੰਮ ਆ। ਕੁੰਡੇ ਮੈਂ ਕਹਿੰਦਾ ਕਿੱਥੇ ਲਾਈਏ?
ਇੱਥੇ ਲਾਵਾਂਗੇ, ਇੱਥੇ ਲਾਵਾਂਗੇ ਥੱਲੇ
ਇੱਥੇ ਲਾਵਾਂਗੇ ਨਾ, ਇੱਥੇ ਜੇ ਲਾਵਾਂਗੇ, ਇਹ ਜ਼ਿਆਦਾ ਇੱਥੇ ਜੇ, ਬਸ ਇੱਥੇ ਜੇ।
ਇੱਥੇ।
ਹਾਂ, ਅਤੇ ਹੁਣ ਕੁੰਡੇ ਲਾਉਣੇ ਆ, ਇੱਕ ਵਾਰੀ ਲਾ ਕੇ ਦਿਖਾ ਦੇ ਕਿੱਥੇ ਜੇ ਸੈੱਟ ਆ ਜਾਣਗੇ, ਉਹ ਵੀ ਵੇਖ ਲਾ। ਤੇ ਉਹ ਵੀ ਸੱਲ ਕਰਦੇ ਨਾਲ ਨਾਲ ਕਰ ਦਈਏ। ਤੇ ਜਿਹੜੇ ਆਪਣੇ ਸਿੱਜੜ ਹੋਣਗੇ ਆਪਾਂ ਕੱਲ ਨੂੰ ਛੱਡ ਦਾਂਗੇ, ਠੀਕ ਹੈ ਆਪਣੇ।
ਕੱਲ ਨੂੰ ਹੀ ਕਰਾਂਗੇ ਸਟਾਰਟ, ਉਹਨਾਂ ਨੂੰ ਛੱਡ ਦਾਂਗੇ, ਨਾਲੇ ਜਿਹੜਾ ਮਾੜਾ ਮੋਟੀ ਰਿਪੇਅਰ ਰਹਿੰਦੀ ਹੋਈ ਉਹ ਕਰ ਦਾਂਗੇ ਇਹਦੀ, ਹਨਾ। ਫਿਰ ਐਵੇਂ ਬਿੱਲੀ ਬੁੱਲੀ ਨਾ ਖਾ ਜੇ ਭੈਣ, ਹੁਣ ਖੁੱਡੇ ਖੁੱਡੇ ਵੀ ਲਾਏ ਕਿਤੇ ਬਾਅਦ ਚ ਬਿੱਲੀ ਖਾ ਜੇ, ਹਨਾ। ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਪੂਰਾ ਕਰ ਹੀ ਦਵਾਂਗੇ ਆਪਾਂ। ਹਾਂ, ਇਹਨੂੰ ਕਰਕੇ ਲਾਈ।
ਨਾਲੇ ਆ ਜਾ ਕਰੂ ਮੈਂ।
ਹਾਂ ਹਾਂ, ਤੇ ਉਹ ਹੁਣ ਲਾਉਣੇ ਆ, ਠੀਕ ਆ, ਉਹ ਵੀ ਨਾਲੇ ਦਿਖਾਉਣੇ ਆ ਤੁਹਾਨੂੰ।
ਬਸ ਠੀਕ ਆ। ਕੱਢੀ।
ਫਿਰ ਬਣੇ ਰਹੋ ਵੀਡੀਓ ਦੇ ਨਾਲ ਤੇ ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀ ਭਰਾ, ਜਿਹੜੇ ਵੀ ਭਰਾ ਨੇ ਨਹੀਂ ਕੀਤਾ ਕਰ ਲਿਓ, ਠੀਕ ਹੈ ਬਈ। ਹੁਣ ਇੱਧਰੋਂ ਵੀ ਆਪਾਂ ਇੱਕ ਵਾਰੀ ਆਹ ਸੱਲ ਕੱਢ ਲਏ ਸੀਗੇ, ਥੋੜਾ ਜਿਹਾ ਗਲਤ ਨਿਕਲ ਸੀ ਇੱਧਰੋਂ ਤਾਂ। ਤੇ ਬਾਕੀ ਆਹ ਲਾ ਪਹਿਲਾਂ ਇਹਨੂੰ ਕਰ ਲਈਏ, ਇਹਨੂੰ ਕੱਸ ਲਈਏ, ਤੇ ਇਦੋਂ ਬਾਅਦ ਇੱਧਰੋਂ ਜਿਹੜਾ ਇਹਦਾ ਹੋਊਗਾ ਅੱਗੇ ਲਾਉਣ ਵਾਲਾ ਕੁੰਡਾ ਉਹ ਲਾਵਾਂਗੇ, ਤੇ ਇਦੋਂ ਬਾਅਦ ਜਿਹੜਾ ਆਪਾਂ ਇੱਥੇ ਜਿੰਦਰਾ ਜੁੰਦਰਾ ਲਾਉਣਾ ਉਹ ਵਾਲਾ ਸੈੱਟ ਕਰਾਂਗੇ, ਠੀਕ ਹੈ। ਪਹਿਲਾਂ ਆਹ ਕੱਸ ਲਈਏ ਤੇ ਬਾਕੀ ਚਾਬੀ ਦੀ ਲੋੜ ਪਊਗੀ ਤੇ ਲੋੜ ਹੀ ਨਹੀਂ ਮੇਰੇ ਹਿਸਾਬ ਨਾਲ।
ਲੋੜ ਕਿਉਂ ਨਹੀਂ?
ਆ ਚੱਲ, ਤੇ ਆਹ ਸੈੱਟ ਕਰ ਦੇ ਫੱਟੀਆਂ ਜਿਹੀਆਂ ਜਿਹੜੀਆਂ ਨਿਕਲ ਆਈਆਂ। ਪਲਾਸ ਨਾਲ ਹੀ ਕੱਸੀ ਜਾਣੀ ਮੇਰੇ ਹਿਸਾਬ ਨਾਲ। ਇੱਕ ਵਾਰੀ ਮਾਮੂਲੀ ਜਿਹਾ ਕੱਸ ਦੇ ਜਿਹੜਾ ਹਾਂ ਵੀ ਖੜ ਜੇ ਇੱਕ ਵਾਰੀ। ਹੌਲੀ ਹੌਲੀ ਸਾਰਾ ਕੰਮ ਕਰੀ ਜਾਂਦੇ ਆ, ਠੀਕ ਹੈ, ਨਾਲੇ ਤੁਹਾਨੂੰ ਦਿਖਾਈ ਜਾਂਦੇ ਆ। ਬਾਕੀ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀ ਭਰਾ ਨੇ ਨਹੀਂ ਕੀਤਾਗਾ, ਜਰੂਰ, ਠੀਕ ਹੈ, ਯਾਦ ਨਾਲ ਕਰ ਲਿਓ। ਦੋ ਹੀ ਰਹਿ ਗਏ, ਕੱਸ ਲਾ ਫਿਰ ਉਹ ਵੀ। ਕੀ ਆਪਾਂ ਅੱਧੇ ਨਾਟਾ ਕੱਸਤੇ ਸੀ ਅੰਦਰ ਬੈਠੇ ਬੈਠੇ ਨੇ, ਤੇ ਬਾਕੀ ਹੁਣ ਕੁੰਡਾ ਲਾਉਣ ਵਾਲੀ ਉਹ ਸਰਾਖ ਕੱਢੀ ਜਾਂਦਾ, ਠੀਕ ਹੈ, ਉਹ ਕੱਢ ਦੇ ਤੂੰ ਓਏ ਹੁਣ।
ਕੱਢੇ।
ਤੇ ਮੈਂ ਆਹ ਕੱਸਤੇ, ਮੈਂ ਚੱਲ ਮੈਂ ਅੰਦਰ ਵਿਹਲਾ ਬੈਠਾ ਹਨਾ, ਨਾਲੇ ਮੈਂ ਕੱਸ ਦਿੰਦਾ ਅੰਦਰ ਜਾ ਕੇ। ਤੇ ਬਾਕੀ ਹੁਣ ਉਹ ਸਰਾਖ ਕੱਢਦੇ ਤੇ ਨਾਲੇ ਫਿਰ ਆਪਾਂ ਕੱਸੀ ਜਾਵਾਂਗੇ ਨਾਲ ਦੀ ਨਾਲ। ਟਾਈਮ ਥੋੜਾ ਵਾ ਆਪਣੇ ਕੋਲੇ ਇੱਕ ਤਾਂ। ਤੇ ਬਾਕੀ ਜਿਹੜੇ ਸਿੱਜੜ ਉਹ ਆਪਾਂ ਅਗਲੇ ਪਾਰਟ 'ਚ ਛੱਡਾਂਗੇ, ਠੀਕ ਹੈ। ਤੇ ਥੋੜੀ ਸੈਟਿੰਗ ਵੈਟਿੰਗ ਕਰਕੇ ਮਾੜੀ ਮੋਟੀ ਉਹ ਵੀ ਕਰਾਂਗੇ, ਤੇ ਬਾਕੀ ਹੋਰ ਦੇਖਣਾ ਮਿੱਟੀ ਮੁੱਟੀ ਪਾਉਣੀ ਹੈ ਉਹ ਦੇਖਾਂਗੇ ਇੱਕ ਵਾਰੀ, ਠੀਕ ਹੈ। ਬਾਕੀ ਧੂੰਆਂ ਵੇਖੋ ਨਿਕਲਦਾ, ਦੇਖੋ ਪੂਰਾ। ਹਜੇ ਸੇਲ ਹੀ ਨਹੀਂ ਨਿਕਲਿਆ ਤੇਰੇ ਤੋਂ। ਭੈਣ ਚੋ ਥੋੜਾ ਗਲਤ ਕੱਢਤਾ।
ਕਿਵੇਂ?
ਥੋੜਾ ਜਿਹਾ
ਇੱਧਰ ਹੋ ਗਿਆ ਕੰਨੀ ਤੇ।
ਹਾਂ, ਬਾਕੀ ਜ਼ਿਆਦਾ ਤਾਂ ਨਹੀਂ ਹੋਇਆ ਇੰਨਾ।
ਉਹ ਇੰਨਾ ਤਾਂ ਬਹੁਤ ਆ।
ਚੱਲ ਫਿਰ ਬਸ ਉਹ ਵੀ ਵੇਖ ਕੇ ਕੱਢ ਦੇ, ਧਿਆਨ ਨਾਲ ਕੱਢੀ। ਆ ਲਾਲਾ ਕੁੰਡਾ ਲਾਲਾ ਪਹਿਲਾਂ ਸੈੱਟ ਕਰਕੇ, ਬਸ ਠੀਕ ਆ। ਤੇ ਹੁਣ ਉਹ ਵੀ ਕੱਢਦੇ ਆ ਤੇ ਬਾਕੀ ਮੈਂ ਕੱਸਦਾ, ਠੀਕ ਹੈ, ਇਦੋਂ ਬਾਅਦ ਤੇ ਉਹ ਵੀ ਦਿਖਾਉਣੇ ਆ ਤੁਹਾਨੂੰ। ਤੇ ਇਦੋਂ ਬਾਅਦ ਜਿਹੜੀ ਇਹਦੀ ਉਹ ਆ ਕੀ ਕਹਿੰਦੇ ਹੁੰਦੇ ਆ ਪੀਤ, ਆਪਾਂ ਉਦਘਾਟਨ ਆਪਾਂ ਸਿੱਜੜਾਂ ਨਾਲ ਹੀ ਕਰਾਂਗੇ, ਠੀਕ ਹੈ, ਛੱਡਾਂਗੇ ਵਿੱਚ ਆਪਾਂ। ਫਿਰ ਅਗਲੇ ਪਾਰਟ ਨੂੰ ਦੇਖਣ ਵਾਸਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਵੀਰ ਭਰਾ ਆਪਣਾ ਲਾਈਵ ਉਡੀਕਦੇ ਆ, ਆਪਾਂ ਕੱਲ ਨੂੰ ਲਾਈਵ ਆਵਾਂਗੇ, ਠੀਕ ਹੈ, ਉਹ ਵੀ ਜਰੂਰ ਆਵਾਂਗੇ। ਫਿਰ ਅੱਜ ਵੀਡੀਓ ਬਣਾਉਣੀ ਸੀ ਤਾਂ ਥੋੜਾ ਜਿਹਾ ਆਊਟ ਹੋ ਗਿਆ ਥੋੜਾ ਕੰਮ ਸਾਡਾ।
ਯਾਰ ਗਲਤ ਹੋ ਗਿਆ, ਗਲਤ ਹੋ ਗਿਆ।
ਕੀ?
ਨਾ।
ਤੇ ਮੈਂ ਤੈਨੂੰ ਕਿਹਾ ਸੀਗਾ।
ਨਹੀਂ ਹੋਇਆ, ਥੋੜਾ ਦਾ ਫਰਕ ਪਊਗਾ।
ਫਰਕ ਹੀ ਪਾਏਗਾ, ਮੈਂ ਬੈਠਾ ਅੰਦਰ ਆ। ਲਓ ਬਈ ਹੁਣ ਨਾਟ ਆ ਗਿਆ ਤੇ ਇੱਧਰ ਮੈਨੂੰ ਉਹ ਫੜਾ ਦੇ ਤੇ ਮੈਂ ਕੱਸ ਦਿੰਦਾ ਉਦੋਂ ਫਿਰ। ਆਪਣਾ ਕੰਮ ਤਾਂ ਕਰਾਂ ਇਹੀ ਆ ਨਾ।
ਆ ਲੈ ਬਾਸ਼ਲਾ,
ਨਹੀਂ, ਆਹ ਵਾਲਾ ਸੀਗਾ, ਗਲਤ ਲੱਗ ਗਈ ਸੀ ਚਾਬੀ।
ਆ ਲੈ ਬਾਸ਼ਲਾ।
ਲਿਆ ਫੜਾ ਦੇ। ਆਹ ਤਾਂ ਨਾਟ ਆ, ਉਹ ਵਾਸ਼ਲਾਂ ਫੜਾ। ਇੱਕ ਮਿੰਟ ਲਾ ਲਈਏ। ਲਿਆ, ਕਿੱਥੇ ਸੁੱਟਤੀ ਆ?
ਇੱਕ ਵਾਸ਼ਲ।
ਆ ਲੈ, ਇੱਕ ਤਾਂ ਪਹਿਲਾਂ ਪਾ।
ਇੱਕ ਮਿੰਟ, ਲੈ, ਕੱਢ ਤਾਂ ਬਾਹਰ, ਇਹਨੂੰ ਕਰ ਸੈੱਟ।
ਯਾਰ ਥੋੜਾ ਜਿਹਾ ਟੇਢਾ ਨਿਕਲਿਆ।
ਉਹ ਕੋਣ ਨਹੀਂ ਟੇਢੇ ਨੂੰ ਹੁਣ ਕੱਸ ਹੀ ਦੇਣਾ ਜਦੋਂ।
ਓਏ ਉਹ ਨਹੀਂ ਲੱਗਦਾ ਕੁੰਡਾ, ਐ ਇੱਥੇ ਕੱਸਣਾ ਪੈਣਾ ਤੈਨੂੰ, ਆ ਲੂਜ ਇਹ ਇੱਥੇ।
ਬਾ ਤੂੰ ਰੱਖ ਦੇ ਕੋਣ ਨਹੀਂ, ਇੱਕ ਵਾਰੀ ਤੂੰ ਕੁੰਡਾ ਲਾ। ਲੱਗ ਗਿਆ ਹੈ ਨਾ?
ਲੱਗਾ ਆ।
ਬਸ ਫਿਰ ਇਹਨੂੰ ਨਾਟਾਂ ਨੂੰ ਫੜ ਕੇ ਰੱਖ ਤੂੰ।
ਨਾਟ ਨਹੀਂ ਜਾਂਦੇ ਕਿਤੇ ਵੀ ਕੱਸਦੇ।
ਆਹ ਇੱਕ ਪਿੱਛੇ ਜਾਈ ਜਾਂਦਾ ਆਹ ਵਾਲਾ, ਆਹ ਵਾਲਾ।
ਕਿਹੜਾ ਕੱਸੀ ਜਾਂਦਾ?
ਜਦੋਂ ਤੈਨੂੰ ਮੈਂ ਕਿਹਾ ਉਹ ਕਰ ਲੈਣ ਦੇ ਮੈਨੂੰ ਇੱਕ ਵਾਰੀ, ਬਸ ਹੁਣ ਐਂ ਰੱਖੀ, ਮੈਨੂੰ ਕੱਸ ਲੈਣ ਦੇ।
ਥੋੜਾ ਜਿਹਾ ਫਰਕ ਪੈ ਜਾਣਾ ਮੈਂ।
ਕੋਣ ਨਹੀਂ ਪਏ ਆ।
ਕੱਸਦੇ ਕੋਨੀ, ਥੱਲੇ ਨੂੰ ਠੋਕ ਦਾਂਗੇ।
ਨਹੀਂ ਨਹੀਂ ਯਾਰ, ਲੋੜ ਹੀ ਨਹੀਂ, ਜਿੰਨਾ ਵਧੀਆ ਕੱਸਿਆ ਜਾਊਗਾ ਆਪਾਂ ਨੂੰ ਕੀ ਆ, ਫਾਇਦਾ ਹੀ ਆ।
ਲੌੜਿਆ ਥੋੜਾ ਜਿਹਾ ਚੱਕ ਕੇ ਉਹ ਥੱਲੇ ਨੂੰ ਰੱਖਣਾ ਪੈਣਾ।
ਤੂੰ ਲੱਗਾ ਰਹਿਣ ਦੇ ਹੁਣ।
ਲਾ ਤੂੰ ਤਾਂ।
ਕੱਸੀ ਜਾਂਦਾ ਮੈਂ ਤਾਂ, ਤੂੰ ਐਵੇਂ ਲਾਏਂਗਾ ਸਾਰਾ ਕੁਛ।
ਕਰਦੇ ਕਰਦੇ ਤੂੰ ਯਾਰ।
ਮੇਰਾ ਤਾਂ ਹੋ ਗਿਆ ਬਸ ਕੰਮ। ਚੱਕੋ ਬਈ, ਲੱਗ ਗਿਆ, ਮਸਾਂ ਲਾਇਆ ਭੈਣ ਚੋ, ਇੰਨਾ ਟਾਈਮ ਹੋ ਗਿਆ।
ਕਰਦੇ ਤੂੰ।
ਆ ਸੀਗਾ ਸੈੱਟ ਹੋ ਗਿਆ ਹੁਣ। ਬਸ ਹੁਣ ਆ ਜਿਹੜੇ ਨਾਟ ਆ ਮਾੜੇ ਮੋਟੇ, ਠੀਕ ਹੈ, ਇਹ ਰਹਿੰਦੇ ਆ, ਤੇ ਬਾਕੀ ਆ ਥੋੜਾ ਜਿਹਾ ਉਹ ਕੱਸਣ ਅੰਦਰੋਂ ਫੱਟੀਆਂ ਫੁੱਟੀਆਂ ਜੇ ਵੇਖਾਂਗੇ, ਲਾਉਣੀਆਂ ਹੋਈਆਂ ਤੇ ਲਾ ਦਾਂਗੇ। ਬਾਕੀ ਇਹ ਚਾਬੀ ਲੈ ਕੇ ਆਵਾਂਗੇ, ਉਹ ਕੱਸ ਦਾਂਗੇ। ਆਪਾਂ ਨੂੰ ਚਾਬੀਆਂ ਆਪਾਂ ਨੂੰ ਆਹ ਹੀ ਲੱਭੀਆਂ ਸੀ ਆਹ ਕੱਸਣ ਵਾਸਤੇ, ਠੀਕ ਹੈ, ਤੇ ਉਹ ਵੀ ਕਰ ਦਾਂਗੇ। ਬਾਕੀ ਕੱਲ ਨੂੰ ਕੰਪਲੀਟ ਕਰ ਦਾਂਗੇ ਪੂਰਾ। ਤੇ ਅਗਲਾ ਪਾਰਟ ਦੇਖਣ ਵਾਸਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਮਿਲਦੇ ਆ ਤੁਹਾਨੂੰ ਅਗਲੇ ਪਾਰਟ ਦੇ ਵਿੱਚ। ਤੇ ਓਕੇ ਬਾਈ ਸਾਰੇ ਵੀਰ ਭਰਾਵਾਂ ਨੂੰ।